ਭਾਨਰਾ ਲੰਗੜੋਈ, ਭਾਨਰੀ, ਕੀ ਆ ਡਰੋਲਾ, ਡਰੋਲਾ, ਸਵਾਜਪੁਰ, ਡਰੋਲੀ, ਇਹ ਸਾਰੇ ਪਿੰਡਾਂ ਦੇ ਵਿੱਚ ਅੱਜ ਪੰਜ ਛੇ ਪਿੰਡਾਂ, ਛੇ ਸੱਤ ਪਿੰਡਾਂ ਦਾ ਇਕੱਠ ਹੈ। ਇੱਥੇ ਚਿੱਟਾ ਨਸ਼ਾ ਜਿਹੜਾ ਪਟਿਆਲੇ ਸ਼ਰੇਆਮ ਵਿਕ ਰਿਹਾ। ਅੱਜ ਉਹਦਾ ਕਿ ਪ੍ਰਸ਼ਾਸਨ ਜਿਹੜਾ ਕਿ ਨੌਜਵਾਨਾਂ ਨੂੰ ਕਹਿੰਦਾ ਨਾ ਵਾਰ-ਵਾਰ ਆਹ ਨਸ਼ਾ ਵੀ ਤੁਸੀਂ, ਐਸਐਚਓ ਨੇ ਦੇਖੇ ਇਹ ਗੱਲ ਕਹੀ ਆ ਵੀ ਤੁਹਾਡੇ ਤੇ ਮੈਂ ਪਰਚਾ ਦਰਜ ਕਰੂੰ। ਨਸ਼ਾ ਉਹਨੇ ਬੰਦ ਅੱਜ ਤੱਕ ਕੀਤਾ ਨਹੀਂ। ਜੇ ਨੌਜਵਾਨਾਂ ਨੇ ਉੱਥੇ ਧਰਨਾ ਮੋਰਚਾ ਲਾਇਆ, ਪੱਕਾ ਇੱਕ ਲਾਇਆ ਹੋਇਆ ਉਹਨਾਂ ਨੇ, ਉਹ ਰਸਤੇ ਤੇ ਪੱਕਾ ਮੋਰਚਾ ਲਾਇਆ ਉਹਨਾਂ ਨੇ ਵੀ ਉਹਨਾਂ ਨੂੰ ਕਹਿੰਦਾ ਤੁਸੀਂ ਇਹ ਮੋਰਚਾ ਚੱਕੋ ਨੌਜਵਾਨਾਂ ਨੂੰ। ਹੁਣ ਉਹ ਨੌਜਵਾਨ ਮੋਰਚਾ ਲਾ ਕੇ ਬਾਈ ਕਰ ਕੀ ਰਹੇ ਨੇ, ਸਾਰੇ ਪੰਜਾਬ ਵਾਲੇ ਗੱਲ ਸੁਣ ਲਿਓ। ਜਿਹੜਾ ਇਹ ਆਪਣਾ ਭਾਨਰਾ ਲੰਗੜੋਈ ਜਿਹੜਾ ਇਹਨਾਂ ਨੇ ਮੋਰਚਾ ਲਾਇਆ ਹੋਇਆ ਨੌਜਵਾਨਾਂ ਨੇ, ਉਹ ਨਸ਼ੇ ਵਾਲਿਆਂ ਨੂੰ ਘੇਰਦੇ ਨੇਗੇ। ਐਸਐਚਓ ਉਹਨਾਂ ਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਇਹ ਮੋਰਚਾ ਚੱਕੋ, ਇੱਥੋਂ ਨਸ਼ੇ ਵਾਲਿਆਂ ਨੂੰ ਲੰਘਣ ਦਿਓ। ਐਸਐਚਓ ਨੂੰ ਮੈਂ ਸਖਤ ਚੇਤਾਵਨੀ ਦਿੰਦਾ, ਅੱਜ ਮੇਰੇ ਤੇ ਪਰਚਾ ਦਰਜ ਕਰਦੀਂ ਜਿਹੜਾ ਕਰਨਾ ਹੋਇਆ। ਮੈਂ ਪਿੰਡ ਭਾਨਰਾ ਲੰਗੜੋਈ ਆ ਰਿਹਾ, ਜਿਹੜਾ ਤੂੰ ਕਰਨਾ ਕੁਝ ਕਰਦੀਂ। ਤੂੰ ਕਹਿੰਦਾ ਉੱਥੇ ਨੌਜਵਾਨਾਂ ਨੂੰ ਮੋਰਚਾ ਚੱਕੋ, ਮੈਂ ਆ ਰਿਹਾ, ਮੇਰੇ ਤੇ ਪਰਚਾ ਨਾਮ ਲੈ ਕੇ ਕੱਟਦੀਂ, ਉੱਥੇ ਮੈਂ ਉਹ ਪਿੰਡਾਂ ਦੇ ਵਿੱਚ ਆ ਰਿਹਾ। ਤੁਸੀਂ ਕਹਿੰਦੇ ਯਾਰ ਨੌਜਵਾਨਾਂ ਨੂੰ ਮੋਰਚਾ ਚੱਕੋ, ਉੱਥੇ ਧਰਨਾ ਚੱਕੋ, ਜੇ ਨੌਜਵਾਨ ਨਸ਼ਾ ਬੰਦ ਕਰਾਏ ਨੇ, ਤੁਸੀਂ ਗੱਲ ਕਿੱਧਰ ਦੀ ਹੋਈ ਇਹ? ਉਹ ਪਿੰਡਾਂ ਦੇ ਵਿੱਚ ਸ਼ਰੇਆਮ ਪਟਿਆਲੇ ਦੇ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਚਿੱਟਾ ਵਿਕਦਾ। ਤੁਸੀਂ ਨੌਜਵਾਨਾਂ ਦੇ ਕਹਿੰਦੇ ਇਹ ਪਰਚਾ ਕਰ ਦਾਂਗੇ, ਇਹ ਕਰ ਦਾਂਗੇ। ਉਹ ਕੀ ਸੀਗਾ ਨਾਮ ਉਹ ਮੁੰਡੇ ਦਾ ਆਪਣੇ ਦਾ ਨਾਮ? ਹਰਦੀਪ। ਹਰਦੀਪ ਉਹ ਮੁੰਡਾ, ਉਹਨੇ ਭਾਨਰੇ ਦਾ ਹਰਦੀਪ ਮੁੰਡਾ, ਉਹਨੇ ਉਹਨੂੰ ਐਸਐਚਓ ਕਹਿੰਦਾ ਤੇਰੇ ਤੇ ਪਰਚਾ ਦਰਜ ਕਰੂੰ। ਐਸਐਚਓ ਸਾਹਿਬ ਭਾਨੇ ਸਿੱਧੂ ਤੇ ਪਰਚਾ ਦਰਜ ਕਰਦੀਂ, ਅੱਜ ਉੱਥੇ ਆਊਗਾ। ਮੈਂ ਤੈਨੂੰ ਕਹਿਣਾ ਵੀ ਜੇ ਤੇਰੀ ਜੁਰਤ ਆ ਨਾ, ਤੂੰ ਮੇਰੇ ਤੇ ਪਰਚਾ ਦਰਜ ਕਰਦੀਂ। ਤੁਸੀਂ ਕਹਿੰਦੇ ਯਾਰ ਨਸ਼ਾ ਤਾਂ ਤੁਸੀਂ ਬੰਦ ਕਰਾ ਨਹੀਂ ਸਕਦੇ, ਤੁਸੀਂ ਨੌਜਵਾਨਾਂ ਦੇ ਕਹਿੰਦੇ ਪਰਚਾ ਦਰਜ ਕਰਾਂਗੇ ਅਸੀਂ। ਅੱਜ ਉੱਥੇ ਮੈਂ ਆ ਰਿਹਾ, ਮੈਂ ਛੇ ਸੱਤ ਪਿੰਡਾਂ ਦਾ ਜਿਹੜਾ ਇਕੱਠ ਹੈ ਉੱਥੇ ਮੈਂ ਚਾਰ ਵਜੇ ਤੋਂ ਬਾਅਦ ਆ ਰਿਹਾ। ਸਾਰੇ ਨੌਜਵਾਨ ਪਿੰਡਾਂ ਨੂੰ ਬੇਨਤੀ ਆ, ਭਾਨਰਾ ਲੰਗੜੋਈ ਜਿੰਨੇ ਵੀ ਨੌਜਵਾਨ ਨੇਗੇ, ਜਿਹੜੀ ਪੁਲਿਸ ਧਮਕੀ ਦਿੰਦੀ ਆ, ਦੇਖੋ ਬਾਈ ਪੰਜਾਬ ਦੇ ਲੋਕੋ ਇਹ ਗੱਲ ਹੈ, ਉਹ ਨੌਜਵਾਨਾਂ ਨੇ ਨਸ਼ਾ ਬੰਦ ਕਰਨਾ ਚਾਹੁੰਦੇ ਨੇਗੇ, ਪੁਲਿਸ ਕਹਿੰਦੀ ਤੁਸੀਂ ਉੱਥੋਂ ਧਰਨਾ ਚੱਕੋ। ਉਹ ਨੌਜਵਾਨ ਘੇਰ ਕੇ ਕੀ ਕਰਦੇ ਨੇਗੇ ਤੁਹਾਨੂੰ ਮੈਂ ਦੱਸਦਾ, ਰੋਡ ਤੇ ਚੈੱਕ ਕਰਦੇ ਨੇ ਉਹ ਗੱਡੀਆਂ, ਉਹ ਦੇਖਦੇ ਨੇ ਕਿ ਰਾਤ ਨੂੰ ਵੀ ਉਹ ਪਹਿਰੇ ਤੇ ਬਹਿੰਦੇ ਨੇਗੇ ਨੌਜਵਾਨ, ਉਹ ਦੇਖਦੇ ਨੇ ਵੀ ਨਸ਼ਾ ਅੱਗੇ ਲੈ ਕੇ ਜਾ ਰਿਹਾ ਕੋਈ ਨਹੀਂ ਲੈ ਕੇ ਜਾ ਰਿਹਾ। ਐਸਐਚਓ ਕਹਿੰਦਾ ਤੁਸੀਂ ਇੱਥੇ ਬੈਠੋ ਨਾ, ਇੱਥੋਂ ਬੰਦ ਕਰੋ, ਇੱਥੋਂ ਬੈਠਣਾ। ਇੱਕ ਪਾਸੇ ਤਾਂ ਕਹਿੰਦੇ ਕਮੇਟੀਆਂ ਬਣਾਓ, ਇੱਕ ਪਾਸੇ ਇਹ ਕਰੋ, ਇੱਕ ਪਾਸੇ ਤੁਸੀਂ ਨਸ਼ਾ ਸ਼ਰੇਆਮ ਵਿਕਾ ਰਹੇ ਹੋ। ਮੈਂ ਉਹ ਜਿਹੜਾ ਵੀ ਉੱਥੋਂ ਦਾ ਭਾਨਰੇ ਦਾ ਐਸਐਚਓ ਉਹਨੂੰ ਮੈਂ ਕਹਿਣਾ ਵੀ ਭਾਨਾ ਸਿੱਧੂ ਅੱਜ ਆਊ, ਸਭ ਤੋਂ ਪਹਿਲਾਂ ਭਾਨੇ ਸਿੱਧੂ ਤੇ ਪਰਚਾ ਦਰਜ ਕਰਦੀਂ, ਬਾਅਦ ਚ ਨੌਜਵਾਨਾਂ ਤੇ ਪਰਚਾ ਦਰਜ ਕਰਦੀਂ। ਅਸੀਂ ਜੇਲ੍ਹਾਂ ਜਿੰਨੀਆਂ ਮਰਜ਼ੀ ਕਟਾਉਣੀ ਨੇ ਕਟਾ ਲਓ, ਮੇਰੇ ਤੇ ਪਾਦੀ ਐਨਡੀਪੀਐਸ ਦਾ ਪਰਚਾ ਜਿਹੜਾ ਪਾਉਣਾ, ਠੀਕ ਆ। ਤੂੰ ਕਹਿਣਾ ਨੌਜਵਾਨਾਂ ਨੂੰ ਧਰਨਾ ਚੁਕਾਓ ਨਾ, ਮੈਂ ਕਹਿਣਾ ਤੂੰ ਮੈਂ ਉੱਥੇ ਆਊਂਗਾ, ਤੂੰ ਪਹਿਲਾਂ ਮੇਰੇ ਤੇ ਅੱਜ ਪਹਿਲਾਂ ਹੀ ਪਰਚਾ ਕੱਟ ਕੇ ਰੱਖ ਦੀਂ, ਮੇਰੀ ਪਾਲੀ ਗ੍ਰਿਫਤਾਰੀ ਜਿਹੜੀ ਪਾਉਣੀ ਅੱਜ। ਅੱਜ ਅਸੀਂ ਸਾਰੇ ਹੀ ਚਿੱਟੇ ਨਸ਼ਿਆਂ ਵਾਲਿਆਂ ਨੂੰ ਐਨ ਉਹਨਾਂ ਦਾ ਸਾਫ਼ ਸਫਾਈਆ ਸਾਫ਼ ਸਫਾਈਆ ਕਰਾਂਗੇ ਉਹ ਪਿੰਡਾਂ ਦੇ ਵਿੱਚੋਂ ਆ ਕੇ। ਅੱਜ ਤੱਕ ਸ਼ਰੇਆਮ ਉਹ ਮੁੰਡੇ ਦਾ ਹਰਦੀਪ, ਉਹਦਾ ਮੁੰਡੇ ਦਾ ਭਰਾ ਮਰ ਗਿਆ ਚਿੱਟੇ ਨਸ਼ੇ ਨਾਲ ਬਾਈ, ਜਿਹਦਾ ਭਰਾ ਮਰ ਗਿਆ ਉਹਨੇ ਮੋਰਚਾ ਵੱਢ ਲਿਆ, ਉਹਨੇ ਮੋਰਚਾ ਵੱਢਿਆ ਹੋਇਆ। ਤੁਸੀਂ ਇਹ ਗੱਲ ਕਹਿੰਦੇ ਹੋ ਵੀ ਹਾਂਜੀ ਅਸੀਂ ਉਹ ਤੇ ਪਰਚਾ ਦਰਜ ਪਾਵਾਂ ਕਰਕੇ ਪਾਵਾਂਗੇ। ਉੱਥੇ ਆ ਰਹੇ ਹਾਂ ਅੱਜ ਸਾਰੇ ਨੌਜਵਾਨ ਜਿਹੜੇ ਪਿੰਡਾਂ ਦੇ, ਜਿਹੜੇ ਇਹ ਖੇੜੀ ਖੇੜੀ ਫੱਤਾ, ਪਹਾੜਪੁਰ, ਨਵਾਂ ਸਵਰਾਜਪੁਰ, ਮੈਣਾ ਖੇੜੀ, ਬਰਨਾ ਖੇੜੀ, ਇਹ ਸਾਰੇ ਪਿੰਡ ਨੇ ਜਿਹੜੇ ਸਾਰੇ ਪਿੰਡਾਂ 'ਚ ਆ ਰਹੇ ਆ ਉੱਥੇ। ਅੱਜ ਚਿੱਟੇ ਨਸ਼ੇ ਵਾਲਿਆਂ ਦਾ ਉੱਥੇ ਪ੍ਰਸ਼ਾਸਨ ਜਿਹੜਾ ਸ਼ਰੇਆਮ ਬਕਾ ਰਿਹਾ, ਉਹਦਾ ਸਖਤ ਵਿਰੋਧ ਕਰਾਂਗੇ, ਚੇਤਾਵਨੀ ਦੇ ਕੇ ਜਾਵਾਂਗੇ। ਆਪਣੇ ਫੈਸਲੇ ਪਿੰਡਾਂ ਵਾਲੇ ਲੋਕ ਆਪ ਲੈਣਗੇ, ਘੋਟਾ ਵੀ ਆਪ ਝੁੰਡਣਗੇ, ਕੁੱਟ ਕਟਾਪਾ ਵੀ ਆਪ ਕਰਨਗੇ ਚਿੱਟਾਂ ਵਾਲਿਆਂ ਦਾ, ਡਾਂਗ ਲੋਕ ਆਪ ਫੇਰਨਗੇ। ਇੰਨਾ ਕੁ ਧਿਆਨ ਰੱਖਿਓ, ਸਾਡੀ ਇਸ ਗੱਲ ਦੇ ਵਿੱਚ ਕੋਈ ਇੰਟਰਫੇਅਰ ਨਾ ਕਰਿਓ, ਫਿਰ ਆਖੋ ਦੱਸਿਆ ਨਹੀਂ ਹੈਗਾ। ਜੇ ਤੁਸੀਂ ਕਹਿਣੋ ਨੌਜਵਾਨਾਂ ਦਾ ਨਸ਼ਾ ਪਰਚਾ ਪਾਓਗੇ ਤਾਂ ਸਭ ਤੋਂ ਪਹਿਲਾਂ ਮੇਰੇ ਤੇ ਪਾਇਓ, ਮੈਂ ਉੱਥੇ ਆਉਂਗਾ। ਧੰਨਵਾਦ ਜੀ। ਚਾਰ ਵਜੇ ਤੋਂ ਬਾਅਦ ਦਾ ਪ੍ਰੋਗਰਾਮ ਆ ਬਾਈ, ਯਾਦ ਰੱਖਿਓ ਸਾਰੇ। ਚਾਰ ਵਜੇ ਤੋਂ ਹੈ ਕੱਲ ਨੂੰ ਸੱਤ ਤੋਂ ਬਾਰਾਂ ਵਜੇ ਤੱਕ ਮੇਰੇ ਨਾਲ ਇੱਥੇ ਬੁੱਧਵਾਰ ਨੂੰ ਇੱਥੇ ਆ ਕੇ ਮਿਲ ਲਿਓ।
ਕੱਲ੍ਹ ਨੂੰ ਸੱਤ ਤੋਂ ਗਿਆਰਾਂ ਬਾਬਾ।
ਜਿਹੜੇ ਆਹ ਇਮੀਗ੍ਰੇਸ਼ਨ ਵਾਲਾ ਕੰਮ, ਆਈਲੈਟਸ ਵਾਲਾ, ਰੋਜ਼ ਨਾ ਬਾਈ ਬਣ ਕੇ ਆਇਆ ਕਰੋ। ਚਾਹ ਨੂੰ ਦੁੱਧ ਮੁੱਕ ਜਾਂਦਾ, ਸੱਚਾਈ ਤਾਂ ਇਹ ਆ ਯਾਰ। ਹੁਣ ਸਾਰਿਆਂ ਨੂੰ ਚਾਹ ਪਾਣੀ ਪਿਆ ਕੇ ਭੇਜਣਾ ਪੈਂਦਾ।
ਉਹ ਏਜੰਟ ਏਜੰਟ ਵਾਲੀ ਗੱਲ ਤੇ ਜਿਹੜੇ ਫੋਟੋਆਂ ਕਰਾ ਕੇ ਜਾਂਦੇ ਨੇ।
ਹਾਂ, ਜਿਹੜੀ ਏਜੰਟ ਵਾਲੀ ਗੱਲ ਮੈਂ ਪਹਿਲਾਂ ਦੱਸਤੀ, ਕਿਸੇ ਨਾਲ ਏਜੰਟ ਨਾਲ ਕੋਈ ਸਮਝੌਤਾ ਨਹੀਂ। ਜਿਹੜੇ ਭਰਾਵਾਂ ਨਾਲ ਭੋਲੇ ਭਾਲਾਂ ਠੱਗੀ ਹੋਈ ਉਹਨਾਂ ਨਾਲ ਖੜੇ ਆ। ਤੇ
ਇੱਕ ਫੋਨਾਂ ਤੇ ਰਾਬਤਾ ਨਾ ਬਾਹਲਾ ਕਰੋ।
ਹਾਂ, ਇੱਕ ਫੋਨ ਤੇ ਇੱਥੇ ਆ ਕੇ ਲੱਗ ਜਾਂਦਾ, ਦਿਮਾਗ ਦੁਖਣ ਲੱਗ ਗਿਆ ਮੇਰਾ ਬਾਈ। ਹੁਣ ਆਹ ਸਾਰੇ ਮੁੰਡੇ ਦੇਖ ਲਓ ਆ ਕਿਵੇਂ ਖੜੇ ਨੇ, ਉਹ ਪਰਾਂ ਦੇਖ ਲਓ, ਤੁਹਾਨੂੰ ਦਿਖਾਉਣਾ ਹੁਣ ਇਹ ਸਾਰੇ ਆ ਕਿੱਧਰ ਗਿਆ ਕੈਮਰਾ, ਆ ਉਧਰ ਆ ਕੇ ਬਹਿ ਗਏ, ਹੋ ਉੱਥੇ ਆ ਕੇ ਬਹਿ ਗਏ ਸਾਰੇ ਯਾਰ। ਸਾਰਾ ਦਿਨ ਮੇਲਾ ਲੱਗਿਆ ਰਹਿੰਦਾ। ਤੇ ਸਾਰਿਆਂ ਨੂੰ ਬੇਨਤੀ ਹੈ ਬੁੱਧਵਾਰ ਨੂੰ ਮਿਲਿਆ ਕਰੂੰ, ਹੁਣ ਮੈਂ ਰੋਜ਼ ਨਹੀਂ ਤੁਹਾਨੂੰ ਮਿਲਿਆ ਕਰਦਾ, ਬੁੱਧਵਾਰ ਨੂੰ ਬਸ ਇੱਕ ਦਿਨ ਬੁੱਧਵਾਰ ਸੱਤ ਤੋਂ ਬਾਰਾਂ ਮੇਰੇ ਕੋਲੇ ਉੱਥੇ ਆ ਜਾਇਆ ਕਰੋ ਸਾਰੇ ਜਾਣੇ।
ਸੱਤ ਤੋਂ ਬਾਰਾਂ।
ਤੇ ਕਿਉਂਕਿ ਜੇ ਐਤਵਾਰ ਦਾ ਕੰਮ ਰੱਖਦੇ, ਐਤਵਾਰ ਨੂੰ ਨਾ ਦਫ਼ਤਰ ਏਜੰਟਾਂ ਦੇ ਬੰਦ ਹੁੰਦੇ ਨੇ।
ਪ੍ਰੂਫ ਲੈ ਕੇ ਆਇਓ ਵਿਦ ਪ੍ਰੂਫ, ਕੋਈ ਵੀ ਬਿਨਾਂ ਪ੍ਰੂਫ ਨਹੀਂ।
ਬਿਨਾਂ ਸਬੂਤ ਤੋਂ ਕੋਈ ਵੀ ਨਾ ਆਵੇ, ਸਾਰੇ ਸਬੂਤ ਲੈ ਕੇ ਆਇਓ।
ਕਈਆਂ ਨੂੰ ਪਿੰਡ ਨਹੀਂ ਪਤਾ।
ਅਗਲੀ ਗੱਲ ਮੈਂ ਹੋਰ ਦੱਸ ਦਿੰਦਾ, ਜੇ ਤੁਸੀਂ ਇਹ ਗੱਲ ਕਹੋ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਤੁਸੀਂ ਆਮ ਫੁੱਦੂ ਏਜੰਟਾਂ 'ਚ ਪੈਸੇ ਫਸਾਈ ਖੜੇ, ਉਹਨਾਂ 'ਚੋਂ ਨਹੀਂ ਪੈਸੇ ਨਿਕਲ, ਉਹਨਾਂ ਦਾ ਤਾਂ ਤੁਸੀਂ ਆਪ ਡਾਂਗ ਫਿਰ ਉਹਨਾਂ ਤੇ। ਉਹਨਾਂ ਦਾ ਹੁਣ ਕੀ ਕਰੀਏ, ਉਹ ਨਾ ਪਿੰਡ ਤੇ ਹੁੰਦੇ ਨਾ ਕਿਤੇ ਹੋਰ ਤੇ ਹੁੰਦਾ। ਇੰਨਾ ਮੇਰੇ ਕੋਲ ਟਾਈਮ ਕਿੱਥੇ ਹੁੰਦਾ ਵੀ ਮੈਂ ਇਕੱਲੇ ਇਕੱਲੇ ਇੱਕ ਇੱਕ ਬੰਦੇ ਲਈ ਜਾ ਕੇ, ਪਹਿਲਾਂ ਇੱਕ ਇੱਕ ਬੰਦੇ ਲਈ ਜਾ ਕੇ ਮੈਂ ਉਹਦੇ ਲਈ ਬੈਠਾ, ਇੱਕ ਇੱਕ ਬੰਦੇ ਲਈ ਮੈਂ ਸਮਾਂ ਕੱਢਾਂ ਇੰਨਾ। ਹੁਣ ਫਿਰ ਤਾਂ ਬਈ ਸਾਰੇ ਬੰਦਿਆਂ ਦਾ, ਫਿਰ ਦੂਜੇ ਬੰਦਿਆਂ ਦਾ ਕੰਮ ਨਹੀਂ ਹੋਣਾ, ਫਿਰ ਤਾਂ ਇੱਕ ਬੰਦੇ ਦਾ ਹੀ ਕੰਮ ਹੋਊਗਾ, ਹਫ਼ਤਾ ਲੱਗਦਾ ਕੰਮ ਕਰਾਉਣ ਨੂੰ। ਡਾਂਗ ਤੁਸੀਂ ਆਪ ਫਿਰੋ। ਠੀਕ ਹੈ ਜੀ, ਧੰਨਵਾਦ ਜੀ।
ਅਸੀਂ
ਤੇ ਬਾਕੀ ਤੁਹਾਨੂੰ ਅੱਜ ਮੈਂ ਉੱਥੇ ਮਿਲਦਾ ਬੁੱਧਵਾਰ ਨੂੰ, ਜਿਹੜੀ ਮੈਂ ਤੁਹਾਨੂੰ ਗੱਲ ਦੱਸਤੀ ਬੁੱਧਵਾਰ ਨੂੰ, ਕੱਲ ਨੂੰ ਸੱਤ ਤੋਂ ਮੇਰੇ ਕੋਲ ਅੱਠ ਵਜੇ ਤੋਂ ਬਾਅਦ ਮੈਂ ਪਾਠ ਕਰਕੇ ਵਿਹਲਾ ਹੋ ਜਾਂਦਾ। ਅੱਠ ਵਜੇ ਤੋਂ ਬਾਅਦ ਤੁਸੀਂ ਮੇਰੇ ਕੋਲ ਜਦੋਂ ਮਰਜ਼ੀ ਆ ਜਾਓ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਉੱਥੇ ਮਿਲਾਂ ਕੱਲ ਨੂੰ, ਬੁੱਧਵਾਰ ਹੈ। ਠੀਕ ਹੈ ਜੀ। ਹਾਂਜੀ, ਹੋਰ ਕੋਈ ਗੱਲਬਾਤ ਦੱਸਣੀ ਆ?
ਬਸ ਓਕੇ।
ਦੱਸਣੀ ਤਾਂ ਆ ਜਾ,
ਮੈਂ ਕਈਆਂ ਨੂੰ ਪਿੰਡ ਨਹੀਂ ਪਤਾ ਲੱਗਦਾ, ਬਸ ਉਹ ਬਸ ਉਹ ਓਕੇ ਓਕੇ।
ਆਇਆ ਉਹ ਦੱਸ ਦੇ ਪਿੰਡ ਆ, ਇੱਧਰ ਆ ਕੇ ਦੱਸ ਦੇ। ਮੈਂ ਤੇਰੇ ਲੈ ਮੈਂ ਤੇਰੇ ਕੰਨੀ ਕਰ ਦੇਣਾ ਕੈਮਰਾ ਇਹ ਲੈ।
ਨਹੀਂ, ਜਿਵੇਂ ਬਾਹਰ ਬੈਠੇ ਲੋਕ ਮੰਨ ਲਾ ਜਿਵੇਂ ਗੜ੍ਹ ਸ਼ੰਕਰ ਤੋਂ ਆਏ ਕੱਲ ਬੰਦੇ ਹਨ, ਉਹਨਾਂ ਨੂੰ ਪਿੰਡ ਹੀ ਨਹੀਂ ਪਤਾ ਲੱਗਿਆ ਸੀ ਵੀ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਇਹ ਕੋਟ ਧੰਨਾ ਭਿੱਖੀ ਰੋਡ ਤੇ ਆ।
ਹਾਂ, ਅੱਛਾ, ਉਹ ਕੋਟ ਦੋਨਾਂ ਦਾ ਪਿੰਡ ਸਾਰਿਆਂ ਨੂੰ ਪਤਾ।
ਵੀ ਇਹ ਐਡਰੈਸ ਨਹੀਂ ਨਾ ਪਤਾ ਲੱਗਦਾ ਹਰੇਕ ਨੂੰ, ਕੋਈ ਲੋਕੇਸ਼ਨ ਮੰਗਦਾ, ਕੋਈ ਨੰਬਰ ਮੰਗਦਾ।
ਹਾਂ,
ਵੀ ਜਿਹੜੇ ਦੂਰ ਦਰਾਡੇ ਵਾਲੇ ਨੇ ਆਉਣਾ, ਵੀ ਉਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਬਰਨਾਲੇ ਬੱਸ ਸਟੈਂਡ ਤੇ ਆ ਕੇ ਜਿਹਨੂੰ ਮਰਜ਼ੀ ਪੁੱਛੋ ਕੋਟ
ਚਾਹ ਚਾਹ ਨੂੰ ਦੁੱਧ ਵੀ ਲਿਆ ਹੁਣ।
ਵੀ ਚਾਹੇ ਕੰਮ ਨੂੰ ਪੁੱਛ ਲਓ ਵੀ ਸਾਡੇ ਕੋਲ ਨੇ ਬਰਨਾਲੇ ਆ ਕੇ ਨਾ।
ਚੰਗਾ ਚੰਗਾ ਚੰਗਾ, ਚੱਲ ਠੀਕ ਹੈ ਜੀ, ਓਕੇ, ਧੰਨਵਾਦ ਜੀ ਸਾਰਿਆਂ ਦਾ। ਅੱਜ ਉੱਥੇ ਮਿਲਦੇ ਆ ਤੁਹਾਨੂੰ ਉਹ ਪਿੰਡਾਂ ਦੇ ਵਿੱਚ ਤੇ ਓਕੇ।